ਸ੍ਰਿਸ਼ਟੀ ਦਾ ਸੁਭਾਅ ਰਿਹਾ ਹੈ ਪਰਿਵਰਤਨ, ਬਦਲਾਅ। ਸਦੀਆਂ ਤੋਂ ਆਪਾਂ ਦੇਖਦੇ ਆ ਰਹੇ ਹਾਂ, ਕਰੋੜਾਂ ਹੀ ਸਾਲ ਹੋ ਗਏ ਨੇ ਇਸ ਧਰਤੀ ਨੂੰ ਹੋਂਦ ਵਿੱਚ ਆਇਆਂ ਔਰ ਇਸ ਧਰਤੀ ਤੇ ਹਜ਼ਾਰਾਂ ਲੱਖਾਂ ਸਾਲ ਤੱਕ ਅੱਗ ਦੇ ਲਾਵੇ ਰਹੇ ਔਰ ਹਜ਼ਾਰਾਂ ਹੀ ਸਾਲਾਂ ਤੱਕ ਬਾਰਿਸ਼ਾਂ ਪੈਂਦੀਆਂ ਰਹੀਆਂ, ਜਲੋ ਜਲ ਰਿਹਾ ਔਰ ਹਜ਼ਾਰਾਂ ਲੱਖਾਂ ਸਾਲਾਂ ਤੱਕ ਇਸ ਧਰਤੀ ਤੇ ਡਾਇਨਾਸੌਰ ਵਰਗੇ ਵਿਸ਼ਾਲ ਜੀਵਾਂ ਨੇ ਰਾਜ ਕੀਤਾ ਔਰ ਸਮੇਂ ਦੇ ਨਾਲ ਨਾਲ ਕੁਦਰਤ ਨੇ, ਪ੍ਰਕਿਰਤੀ ਨੇ ਬਦਲਾਅ ਕੀਤਾ ਔਰ ਉਹਨਾਂ ਨੂੰ ਵਾਪਸ ਜਿੱਥੋਂ ਆਏ ਸੀ ਉੱਥੇ ਹੀ ਸਮੇਟ ਲਿਆ, ਉਹ ਖਤਮ ਹੋ ਗਏ। ਕਿੱਥੇ ਗਏ ਉਹ? ਜਿੱਥੋਂ ਆਏ ਸੀ ਉੱਥੇ ਹੀ ਸਮਾ ਗਏ। ਫਿਰ ਉਹੀ ਇਨਸਾਨ, ਪੰਜ ਤੱਤ ਦਾ ਪੁਤਲਾ, ਫਿਰ ਇਨਸਾਨ ਦੀ ਵਾਰੀ ਆਉਂਦੀ ਹੈ। ਇਨਸਾਨ ਹੋਂਦ ਵਿੱਚ ਆਇਆ, ਇਹਨੂੰ ਹੋਂਦ ਵਿੱਚ ਆਉਣ ਦੇ ਲਈ ਹਜ਼ਾਰਾਂ ਹੀ ਸਾਲ ਲੱਗ ਗਏ ਔਰ ਜਦੋਂ ਇਹ ਹੋਂਦ ਵਿੱਚ ਆਇਆ ਤਾਂ ਇਹਨੇ ਵੀ ਆ ਕੇ ਇਸ ਧਰਤੀ ਤੇ ਆਤੰਕ ਹੀ ਮਚਾਉਣਾ ਸ਼ੁਰੂ ਕੀਤਾ, ਜ਼ੁਲਮ ਹੀ ਕਰਨਾ ਸ਼ੁਰੂ ਕੀਤਾ। ਤਖੜੇ ਨੇ ਮਾੜੇ ਨੂੰ ਮਾਰਿਆ ਔਰ ਮਾੜੇ ਨੇ ਮਾਰ ਖਾਧੀ ਔਰ ਉੱਥੋਂ ਪਾਪ ਤੇ ਪੁੰਨ ਦੀ ਪਾਪ ਤੇ ਪੁੰਨ ਦੀ ਸ਼ੁਰੂਆਤ ਹੁੰਦੀ ਆ। ਇਹ ਜਿਹੜਾ ਚਾਰ ਚਾਰ ਸੌ ਸਾਲ ਤੱਕ ਜਿਹੜੇ ਰਾਜਿਆਂ ਨੇ ਰਾਜ ਕੀਤਾ, ਮੁਗਲ ਰਾਜਿਆਂ ਨੇ, ਅੱਜ ਉਹਨਾਂ ਦੇ ਖਾਨਦਾਨਾਂ ਵਿੱਚ ਸਰਕਾਰ ਦੀ ਪੰਜ ਹਜ਼ਾਰ ਸੱਤ ਹਜ਼ਾਰ ਪੈਨਸ਼ਨ ਦੇ ਨਾਲ ਰੋਜੀ ਰੋਟੀ ਚੱਲਦੀ ਹੈ। ਦੋ ਵਕਤ ਦੀ ਰੋਟੀ ਖਾਂਦੇ ਨੇ ਉਹ ਲੋਕ ਜਿਹੜੇ ਪਿਛਲੇ ਸਮਿਆਂ ਦੇ ਵਿੱਚ ਦੋ ਚਾਰ ਸੌ ਸਾਲ ਪਹਿਲਾਂ ਜਿਨ੍ਹਾਂ ਦੇ ਪੂਰਵਜ ਇਸ ਦੇਸ਼ 'ਤੇ ਰਾਜ ਕਰਦੇ ਸਨ। ਸੋ ਇਸ ਲਈ ਕੁਦਰਤ ਦਾ ਇੱਕ ਨਿਯਮ ਹੈ, ਉਹ ਹੈ ਬਦਲਾਅ। ਹੁਣ ਆਪਾਂ ਗੱਲ ਕਰਦੇ ਹਾਂ ਪੰਜਾਬ ਦੀ। ਪੰਜਾਬ ਦੇ ਵਿੱਚ ਆ, ਅਗਰ ਗੱਲ ਕਰਦੇ ਹਾਂ ਤਾਂ ਇੱਥੇ ਜਿਤਨਾ ਵੀ ਨੌਜਵਾਨ ਹੈ, ਜੋ ਵੀ ਵਿਅਕਤੀ ਪੰਜਾਬ ਦੇ ਵਿੱਚ ਰਹਿੰਦਾ ਹੈ, ਉਸ ਨੂੰ ਇਸ ਗੱਲ ਦਾ ਗਿਆਨ ਹੈ ਕਿ ਇਹ ਧਰਤੀ ਗੁਰੂ ਪੀਰ ਪੈਗੰਬਰ ਯੋਧਿਆਂ ਸੂਰਬੀਰਾਂ ਦੀ ਧਰਤੀ ਹੈ। ਇਸ ਦੇ ਉੱਤੇ ਰਹਿ ਕੇ ਕੋਈ ਬੰਦਾ ਭੁੱਖਾ ਨਹੀਂ ਸੌਂ ਸਕਦਾ। ਪਰ ਉਹਦੇ ਬਾਵਜੂਦ ਵੀ ਸਰਕਾਰ ਦੀਆਂ ਕੁਛ ਗਲਤ ਪਾਲਿਸੀਆਂ ਦੇ ਕਾਰਨ, ਕੁਛ ਨੀਤੀਆਂ ਦੇ ਕਾਰਨ ਸਾਡੇ ਪੰਜਾਬ ਦਾ ਨੌਜਵਾਨ ਇੱਕ ਬਹੁਤ ਵੱਡੀ ਯਾਤਰਾ 'ਤੇ ਨਿਕਲ ਗਿਆ। ਉਹ ਕਿਹੜੀ ਯਾਤਰਾ? ਉਹਨੇ ਆਪਣੇ ਪੰਜਾਬ ਦੀ ਜ਼ਮੀਨ, ਆਪਣਾ ਘਰ, ਆਪਣੀ ਜਗ੍ਹਾ ਛੱਡ ਦਿੱਤੀ ਔਰ ਉਹ ਵਿਦੇਸ਼ਾਂ ਨੂੰ ਪਲਾਇਨ ਕਰਨ ਲੱਗ ਗਿਆ। ਔਰ ਇਹ ਸਿਲਸਿਲਾ ਕਈ ਸਾਲਾਂ ਤੋਂ ਚੱਲਦਾ ਆ ਰਿਹਾ। ਲੱਖਾਂ ਹੀ ਲੱਖਾਂ ਹੀ, ਹੋ ਸਕਦਾ ਕਰੋੜਾਂ ਵਿੱਚ ਗਿਣਤੀ ਹੋਵੇ, ਲੱਖਾਂ ਹੀ ਨੌਜਵਾਨ ਪੰਜਾਬ ਦੇ ਵਿੱਚ ਜਿਹੜੇ ਚੰਗੇ ਕਾਰੀਗਰ ਸਨ, ਚੰਗੇ ਦਿਮਾਗ ਵਾਲੇ ਪੜ੍ਹੇ ਲਿਖੇ ਨੌਜਵਾਨ ਲੜਕੇ ਲੜਕੀਆਂ ਸਨ, ਉਹ ਆਪਣਾ ਦੇਸ਼, ਆਪਣਾ ਮੁਲਕ ਛੱਡ ਕੇ ਵਿਦੇਸ਼ਾਂ ਵਿੱਚ ਪੈਸਾ ਕਮਾਉਣ, ਆਪਣੇ ਜੀਵਨ ਨੂੰ ਖੁਸ਼ਹਾਲ ਕਰਨ ਦੇ ਸੁਪਨੇ ਲੈ ਕੇ ਇੱਥੋਂ ਉਡਾਰੀ ਮਾਰ ਗਏ।
ਹੁਣ ਉਹਨਾਂ ਦੀ ਜਗ੍ਹਾ ਖਾਲੀ ਹੋ ਗਈ। ਜਿਹੜਾ ਕਾਰਪੈਂਟਰ ਸੀ ਉਹ ਵੀ ਜਗ੍ਹਾ ਖਾਲੀ ਹੋ ਗਈ, ਰਾਜ ਮਿਸਤਰੀ ਸੀ ਉਹ ਵੀ ਜਗ੍ਹਾ ਖਾਲੀ ਹੋ ਗਈ, ਜਿਹੜਾ ਪੇਂਟਰ ਸੀਗਾ ਉਹ ਵੀ ਜਗ੍ਹਾ ਖਾਲੀ ਹੋ ਗਈ, ਪਲੰਬਰ ਵਾਲੀ ਵੀ ਖਾਲੀ ਹੋ ਗਈ। ਮਤਲਬ ਹਰ ਕਾਰਾਗਰੀ ਦੇ ਵਿੱਚ ਜਿਹੜੀ ਚੀਜ਼ ਆਉਂਦੀ ਆ, ਜਿਹੜੇ ਸਾਡੇ ਨੌਜਵਾਨ ਕੰਮ ਸਿੱਖਣ ਤੋਂ ਬਾਅਦ 'ਚ ਵਿਦੇਸ਼ਾਂ ਵਿੱਚ ਜਾ ਕੇ ਕੰਮ ਕਰਨ ਲੱਗ ਗਏ ਜ਼ਿਆਦਾ ਪੈਸਿਆਂ ਦੇ ਲਈ, ਉਹਨਾਂ ਦੀ ਜਗ੍ਹਾ ਖਾਲੀ ਹੋ ਗਈ। ਔਰ ਕੁਦਰਤ ਦਾ ਇੱਕ ਨਿਯਮ ਆ, ਜਿਹੜੀ ਜਗ੍ਹਾ ਖਾਲੀ ਹੋਏਗੀ ਉਹਨੂੰ ਭਰਨਾ ਹੀ ਭਰਨਾ ਹੈ ਕੁਦਰਤ ਨੇ। ਹੁਣ ਉਹ ਕਿਹਨੇ ਭਰੀ? ਉੱਥੇ ਆ ਗਿਆ ਪ੍ਰਵਾਸੀ ਮਜ਼ਦੂਰ, ਜਿਹਨੂੰ ਮਤਲਬ ਕਿ ਅੱਜ ਦੀ ਡੇਟ ਵਿੱਚ ਆਪਾਂ ਯੂਪੀ ਬਿਹਾਰ ਤੋਂ ਜਿਹੜੀ ਲੇਬਰ ਆਉਂਦੀ ਆ, ਉਹ ਆ ਕੇ ਉਹਨੇ ਉਹ ਜਗ੍ਹਾ ਸੰਭਾਲ ਲਈ। ਜਿਹੜੇ ਤਾਂ ਵਿਚਾਰੇ ਕਿਰਤ ਕਮਾਈ ਕਰਨ ਵਾਲੇ ਨੌਜਵਾਨ ਸਨ, ਉਹ ਤਾਂ ਸਕਿੱਲ ਵਰਕ 'ਤੇ ਬਾਹਰ ਚਲੇ ਗਏ, ਅਤੇ ਜਿਨ੍ਹਾਂ ਦੇ ਕੋਲ ਜ਼ਮੀਨ ਜਾਇਦਾਦਾਂ ਸਨ ਜਾਇਦਾਦਾਂ ਸਨ ਉਹਨਾਂ ਦੇ ਮਾਂ-ਬਾਪ ਨੇ ਆਪਣੀਆਂ ਜ਼ਮੀਨਾਂ ਵੇਚੀਆਂ, ਲੱਖਾਂ ਰੁਪਈਆ ਚੱਕ ਕੇ ਏਜੰਟਾਂ ਨੂੰ ਦਿੱਤਾ ਔਰ ਉਹਨਾਂ ਨੂੰ ਕੈਨੇਡਾ, ਅਮੈਰੀਕਾ, ਆਸਟ੍ਰੇਲੀਆ, ਬੜੀਆਂ ਕੰਟਰੀਆਂ ਦੇ ਵਿੱਚ ਪੜ੍ਹਾਈ ਦੇ ਬੇਸ 'ਤੇ ਔਰ ਕੰਮ ਦੇ ਬੇਸ 'ਤੇ ਉਹਨਾਂ ਨੇ ਵੀ ਆਪਣੇ ਬੱਚੇ ਭੇਜ ਦਿੱਤੇ। ਏਜੰਟਾਂ ਨੇ ਆਪਣੇ ਪੈਸੇ ਆਪਣੀ ਜੇਬ 'ਚ ਪਾ ਲਏ ਔਰ ਔਰ ਜਿਹੜੇ ਬੱਚੇ ਸੀ ਉਹ ਪੈਸਾ ਵੀ ਨਾਲ ਚਲੇ ਗਿਆ ਫੀਸਾਂ ਦੇ, ਔਰ ਬੱਚੇ ਵੀ ਸਾਡੇ ਚਲੇ ਗਏ ਜਿਹੜੇ ਮੁੜ ਕੇ ਨਹੀਂ ਆਏ। ਹੁਣ ਜਿਹੜਾ ਇੱਥੇ ਦਾ ਕਿਸਾਨ ਸੀ ਜਿਹਨੇ ਜ਼ਮੀਨ ਵੇਚੀ, ਹੁਣ ਜ਼ਮੀਨ ਵੇਚੀ ਤੇ ਉਹ ਲਈ ਕਿਹਨੇ? ਲਈ ਉਹੀ ਪ੍ਰਵਾਸੀ ਮਜ਼ਦੂਰਾਂ ਨੇ ਕਿਸ਼ਤਾਂ 'ਤੇ। ਉਹਨਾਂ ਨੇ ਕਿਸ਼ਤਾਂ 'ਤੇ ਲਈ, ਉਹਨਾਂ ਨੇ ਮਿਹਨਤ ਕੀਤੀ, ਕਿਸ਼ਤਾਂ ਸੈੱਟ ਕਰ ਲਈਆਂ ਔਰ ਉਸ ਜ਼ਮੀਨ ਦੇ ਟੁਕੜੇ ਨੂੰ ਲੈਣ ਤੋਂ ਬਾਅਦ 'ਚ ਉਹ ਪੰਜ ਸਾਲ, ਛੇ ਸਾਲ, ਦਸ ਸਾਲ ਤੱਕ ਕਿਸ਼ਤਾਂ ਦਿੰਦਾ ਗਿਆ। ਔਰ ਜਦੋਂ ਉਹ ਵਿਦੇਸ਼ ਤੋਂ ਨੌਜਵਾਨ ਦਸ ਸਾਲਾਂ ਬਾਅਦ ਵਾਪਸ ਆਇਆ ਤਾਂ ਉਹਨੇ ਆ ਕੇ ਪੰਜਾਹ ਲੱਖ ਦੀ ਕੋਠੀ ਬਣਾਈ ਜਾਂ ਇੱਕ ਕਰੋੜ ਦੀ ਕੋਠੀ ਬਣਾਈ। ਤੇ ਲੇਕਿਨ ਜਿਹੜੇ ਪ੍ਰਵਾਸੀ ਮਜ਼ਦੂਰ ਨੇ ਇੱਥੇ ਉਹ ਜ਼ਮੀਨ ਖਰੀਦੀ ਸੀ ਕਿਸ਼ਤਾਂ 'ਤੇ, ਉਹਦੀ ਬੈਠੇ ਬਿਠਾਏ ਦੀ ਉਹ ਇੱਕ ਕਰੋੜ ਦੀ ਹੋ ਗਈ। ਜਾਣੀ ਕਿ ਅਸੀਂ ਜ਼ਮੀਨ ਵੇਚ ਕੇ ਵਿਦੇਸ਼ਾਂ ਵਿੱਚ ਬੱਚੇ ਭੇਜੇ, ਉਹਨਾਂ ਨੇ ਉੱਥੇ ਹੱਡ ਤੋੜਵੀਂ ਮਿਹਨਤ ਕੀਤੀ, ਪਤਾ ਨਹੀਂ ਭੁੱਖੇ ਪਿਆਸੇ ਕਿੱਦਾਂ ਰਹੇ, ਲੇਕਿਨ ਇੱਥੇ ਉਸ ਮਜ਼ਦੂਰ ਨੇ ਜਿਹੜੀ ਜਗ੍ਹਾ ਖਾਲੀ ਹੋਈ ਸੀ ਉਹ ਭਰ ਗਈ। ਕਾਰਪੈਂਟਰ ਵਾਲੀ ਜਗ੍ਹਾ 'ਤੇ ਕਾਰਪੈਂਟਰ ਫਿੱਟ ਹੋ ਗਿਆ, ਰਾਜ ਮਿਸਤਰੀ ਜਗ੍ਹਾ 'ਤੇ ਰਾਜ ਮਿਸਤਰੀ ਚਲਾ ਗਿਆ। ਜਾਣੀ ਕਿ ਪੰਜਾਬੀ ਦੀ ਜਗ੍ਹਾ 'ਤੇ ਪ੍ਰਵਾਸੀ ਮਜ਼ਦੂਰ ਨੇ ਜਗ੍ਹਾ ਲੈ ਲਈ ਔਰ ਉਹ ਜਗ੍ਹਾ ਤਾਂ ਲਈ ਲਈ ਕਿੱਤੇ ਵਾਲੀ, ਲੇਕਿਨ ਜਿਹੜੀ ਜ਼ਮੀਨ ਵੇਚੀ ਸੀ ਉਹ ਵੀ ਜਗ੍ਹਾ ਉਹ ਲੈ ਗਿਆ। ਜਿੰਨਾ ਪੈਸਾ ਸਾਡੇ ਬੱਚਿਆਂ ਨੇ ਵਿਦੇਸ਼ ਵਿੱਚ ਰਹਿ ਕੇ ਪੰਜ, ਸੱਤ, ਦਸ ਸਾਲਾਂ 'ਚ ਕਮਾਇਆ, ਉਹਦੇ ਨਾਲੋਂ ਵੱਧ ਉਹ ਬੈਠਾ ਬਿਠਾਇਆ ਮਜ਼ਦੂਰ ਦੀ ਜ਼ਮੀਨ ਜਾਇਦਾਦ ਉਹ ਵੱਧ ਗਈ।
ਮੇਰੇ ਖੁਦ ਦੀ ਦੇਖਣ ਦੀ ਗੱਲ ਹੈ, ਮੈਂ ਲੁਧਿਆਣਾ ਤੇਤੀ ਫੁੱਟ ਰੋਡ ਤੇ ਇੱਕ ਪ੍ਰਵਾਸੀ ਮਜ਼ਦੂਰ ਨੂੰ ਪੁੱਛਿਆ ਕਿ ਆਹ ਜੋ ਤੇਰੀ ਦੁਕਾਨ ਹੈ ਇਹ ਕਿੰਨੇ ਕੁ ਦੀ ਹੋਏਗੀ? ਕਹਿੰਦਾ ਜੀ ਮੈਂ ਇਹ ਦੁਕਾਨ ਸਾਢੇ ਤਿੰਨ ਲੱਖ ਰੁਪਏ ਦੀ ਲਈ ਸੀ ਅੱਜ ਤੋਂ ਚਾਰ ਸਾਲ ਪਹਿਲਾਂ। ਤੇ ਮੈਂ ਕਿਹਾ ਹੁਣ ਇਹਦੀ ਕੀ ਵੈਲਿਊ ਆ? ਕਹਿੰਦਾ ਜੀ ਸੱਠ ਲੱਖ ਰੁਪਇਆ ਲਗਾ ਗਏ, ਪਰ ਮੈਂ ਦੇ ਨਹੀਂ ਰਹਾ। ਤੁਸੀਂ ਆਪ ਸੋਚੋ ਵਾਹਿਗੁਰੂ ਜੀ, ਜਿਤਨੇ ਵੀ ਮੇਰੇ ਵੀਰ ਭੈਣਾਂ ਮੇਰੀ ਆਵਾਜ਼ ਸੁਣ ਰਹੇ ਨੇ, ਅੱਜ ਪ੍ਰਵਾਸੀਆਂ ਦਾ ਬਹੁਤ ਵੱਡਾ ਮਸਲਾ ਬਣਿਆ ਹੋਇਆ ਪੰਜਾਬ ਦੇ ਵਿੱਚ। ਲੇਕਿਨ ਤੁਸੀਂ ਸੋਚੋ ਕਿ ਸਾਢੇ ਤਿੰਨ ਲੱਖ ਦੀ ਜ਼ਮੀਨ, ਪਲਾਟ, ਦੁਕਾਨ ਚਾਰ ਸਾਲਾਂ ਵਿੱਚ ਉਹ ਪੰਜਾਹ ਲੱਖ ਦਾ ਕਿੱਦਾਂ ਹੋ ਗਿਆ? ਉਹ ਇੱਦਾਂ ਹੋ ਗਿਆ ਕਿ ਜਦੋਂ ਉਹਨੇ ਚਾਰ ਸਾਲ ਪਹਿਲਾਂ ਲਿਆ ਸੀ ਉਦੋਂ ਬਿਰਲੀ ਬਿਰਲੀ ਉੱਥੇ ਦੁਕਾਨ ਸੀ, ਤੇ ਫਿਰ ਜਦੋਂ ਚਾਰ ਸਾਲ ਬੀਤ ਗਏ ਤਾਂ ਉੱਥੇ ਮਾਰਕੀਟ ਬਣ ਗਈ, ਮਾਲ ਬਣ ਗਏ। ਉਹ ਮਾਲਾਂ ਦੇ, ਉਹ ਦੁਕਾਨਾਂ ਦੇ, ਸ਼ੋਰੂਮਾਂ ਦੇ ਗੱਭੇ ਆ ਗਈ ਦੁਕਾਨ। ਐਸੇ ਤਰ੍ਹਾਂ ਜਿਹੜੇ ਪ੍ਰਵਾਸੀ ਮਜ਼ਦੂਰ ਨੇ ਉਹੀ ਜੱਟਾਂ ਜ਼ਿਮੀਂਦਾਰਾਂ ਦੀ, ਕਿਸਾਨਾਂ ਦੀ ਜ਼ਮੀਨ ਲੈ ਲੈ ਕੇ ਉਹ ਬੈਠੇ ਬਿਠਾਏ ਅਮੀਰ ਹੋਏ ਆ। ਕਈ ਕਈ ਮਿਹਨਤ ਕਰਦੇ ਨੇ। ਹੁਣ ਇਹਦੇ ਵਿੱਚ ਕੁਝ ਕ੍ਰਿਮੀਨਲ ਲੋਕ ਵੀ ਆ ਗਏ ਸਰਕਾਰ ਦੀਆਂ ਪਾਲਿਸੀਆਂ ਨੂੰ ਮੁੱਖ ਰੱਖਦੇ ਹੋਏ। ਅੱਜ ਪੰਜਾਬ ਦੇ ਵਿੱਚ ਇੱਕ ਹਫੜਾ ਦਫੜੀ ਪਈ ਹੋਈ ਆ, ਲੇਕਿਨ ਉਸ ਤੋਂ ਪਹਿਲਾਂ ਸਾਨੂੰ ਇਸ ਗੱਲ ਦੇ ਉੱਤੇ ਜ਼ਰੂਰ ਵਿਚਾਰ ਕਰਨਾ ਚਾਹੀਦਾ ਕਿ ਭਾਈ ਜਿਹੜੇ ਜਿਹੜੀ ਜਗ੍ਹਾ ਖਾਲੀ ਹੋਈ ਆ ਉਹ ਭਰਨੀ ਕਿੱਦਾਂ ਆ, ਉਸ ਨੂੰ ਕਿੱਦਾਂ ਭਰੀਏ। ਕਾਰਪੈਂਟਰ ਸਾਨੂੰ ਨਹੀਂ ਮਿਲਦਾ, ਪੇਂਟਰ ਲੱਭਦੇ ਆ ਸਾਨੂੰ ਨਹੀਂ ਮਿਲਦਾ ਪੰਜਾਬੀ, ਕੋਈ ਖੇਤਾਂ ਵਿੱਚ ਕੰਮ ਕਰਨ ਵਾਲਾ ਹੁੰਦਾ ਪੰਜਾਬੀ ਫਿਰ ਨਹੀਂ ਮਿਲਦਾ। ਜਿਹੜੇ ਮਰਜ਼ੀ ਕਿੱਤੇ ਵਿੱਚ ਚਲੇ ਜਾਓ ਪੰਜਾਬੀ ਨਹੀਂ ਮਿਲ ਰਿਹਾ। ਕੱਪੜੇ ਸਿਲਾਣੇ ਆ, ਮੁਸਲਮਾਨ ਭਰਾ ਸਾਡੇ ਬੈਠੇ ਆ, ਔਰ ਅਗਰ ਕੋਈ ਵੀ ਕੰਮ ਕਰਾਉਣਾ ਆ ਤਾਂ ਉਹ ਪ੍ਰਵਾਸੀਆਂ ਕੋਲ ਜਾਓ। ਤੇ ਜੇ ਸਾਡਾ ਪੰਜਾਬੀ ਇੱਥੇ ਹੋਏਗਾ, ਉਹ ਕਿੱਤਾ ਕਰਦਾ ਹੋਏਗਾ, ਤੇ ਤਦ ਹੀ ਅਸੀਂ ਪੰਜਾਬੀ ਕੋਲ ਜਾਵਾਂਗੇ। ਇਸ ਲਈ ਸਾਨੂੰ ਸਾਰਿਆਂ ਨੂੰ ਇਹ ਕਰਨਾ ਬਹੁਤ ਜ਼ਰੂਰੀ ਹੋ ਗਿਆ ਹੈ, ਮੈਂ ਤਾਂ ਜ਼ਰੂਰ ਕਰ ਰਿਹਾ ਕਿ ਆਪਣੇ ਬੱਚਿਆਂ ਨੂੰ ਪੜ੍ਹਾਈ ਦੇ ਨਾਲ ਨਾਲ ਕਿੱਤਾ ਜ਼ਰੂਰ ਸਿਖਾਓ, ਸਕਿੱਲ ਜ਼ਰੂਰ ਦਿਓ ਉਹਨਾਂ ਨੂੰ। ਤੁਸੀਂ ਅਮੀਰ ਹੋ, ਤੁਸੀਂ ਗਰੀਬ ਹੋ, ਮੈਨੂੰ ਨਹੀਂ ਪਤਾ, ਮੇਰੀ ਤੁਹਾਨੂੰ ਹੱਥ ਜੋੜ ਕੇ ਬੇਨਤੀ ਆ, ਅਗਰ ਤੁਸੀਂ ਚਾਹੁੰਦੇ ਹੋ ਕਿ ਇਸ ਮਸਲੇ ਦਾ ਹੱਲ ਹੋ ਸਕੇ ਤਾਂ ਆਪਣੇ ਬੱਚਿਆਂ ਨੂੰ, ਚਾਹੇ ਉਹ ਬੇਟੀ ਆ ਚਾਹੇ ਉਹ ਬੇਟਾ ਆ, ਉਹਨੂੰ ਉਹਦੀ ਪੜ੍ਹਾਈ ਦੇ ਨਾਲ ਨਾਲ ਉਹਨੂੰ ਸਕਿੱਲ, ਉਹਨੂੰ ਕੋਈ ਨਾ ਕੋਈ ਕੰਮ ਕਿੱਤਾ ਜ਼ਰੂਰ ਸਿਖਾਓ। ਕਰੋ ਭਾਵੇਂ ਨੌਕਰੀਆਂ, ਭਾਵੇਂ ਜਿੱਥੇ ਮਰਜ਼ੀ ਰਹੋ, ਪਰ ਤੁਹਾਡੇ ਹੱਥ ਵਿੱਚ ਗੁਣ ਹੋਏਗਾ, ਉਹ ਗੁਣ ਦੀ ਕਦਰ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਪੈਣੀ ਹੀ ਪੈਣੀ ਹੈ। ਔਰ ਆਉਣ ਵਾਲਾ ਸਮਾਂ ਜਿਹੜਾ ਉਹ ਸਕਿੱਲ ਦਾ ਹੋਏਗਾ।
ਕਿਉਂਕਿ ਬਾਕੀ ਤਾਂ ਸਾਰਾ ਏ ਆਈ ਔਰ ਕੰਪਿਊਟਰ ਨੇ, ਮਤਲਬ ਰਿਬੋਟ ਨੇ ਲੈ ਲੈਣੀ ਹੈ ਜਗ੍ਹਾ। ਜਿਹੜਾ ਸਕਿੱਲ ਆ ਸਾਡਾ, ਉਹਨੂੰ ਕੋਈ ਖੋਹ ਨਹੀਂ ਸਕਦਾ ਸਾਡੇ ਕੋਲੋਂ। ਇਸ ਲਈ ਇਹ ਜਿਹੜਾ ਵਿਸ਼ਾ ਹੈ ਪੰਜਾਬ ਦੇ ਵਿੱਚ ਜੋ ਇਸ ਵਕਤ ਚੱਲ ਰਿਹਾ ਹੈ ਪ੍ਰਵਾਸੀ ਮਜ਼ਦੂਰਾਂ ਦਾ, ਇਸ ਵਿਸ਼ੇ ਨੂੰ ਇਸ ਵਿਸ਼ੇ ਵਿਸ਼ੇ ਨੂੰ ਜਿਸ ਤਰੀਕੇ ਨਾਲ ਚਲਾਇਆ ਜਾ ਰਿਹਾ ਹੈ, ਇਹ ਆਉਣ ਵਾਲੇ ਸਮੇਂ ਦੀ ਗੱਲ ਕਲੀਅਰ ਹੈ ਕਿ ਸਾਨੂੰ ਪੰਜਾਬ ਵਾਸੀਆਂ ਨੂੰ ਜ਼ਬਰਦਸਤੀ ਸਿਵਲ ਵਾਰ ਵੱਲ ਧੱਕਿਆ ਜਾ ਰਿਹਾ ਹੈ ਔਰ ਇਹ ਕੰਮ ਹੋ ਸਕਦਾ ਹੈ। ਜਿਹੜੀ ਗੱਲ ਮੈਂ ਕਹੀ ਆ, ਇਹ ਤਾਂ ਰੁਕ ਸਕਦੀ ਹੈ ਜੇਕਰ ਸਾਰੇ ਹੀ ਨਫ਼ਰਤਾਂ, ਈਰਖਾ, ਦਵੈਸ਼, ਜਾਤਾਂ ਪਾਤਾਂ, ਧਰਮਾਂ ਤੋਂ ਉੱਪਰ ਉੱਠ ਕੇ ਸਿਰਫ ਇੱਕ ਇੱਕ ਦੀ ਗੱਲ ਕਰਨ, ਪਰਮਾਤਮਾ ਦੀ, ਔਰ ਇਮਾਨਦਾਰ ਹੋ ਜਾਣ। ਇਹ ਹੋ ਨਹੀਂ ਸਕਦਾ। ਜਿਹੜੀਆਂ ਗੱਲਾਂ ਮੈਂ ਕਰ ਰਿਹਾ, ਇਹ ਸਿਰਫ ਕਿਤਾਬਾਂ ਵਿੱਚ ਬੰਦ ਨੇ, ਗ੍ਰੰਥਾਂ ਵਿੱਚ ਬੰਦ ਨੇ। ਇਹ ਸੰਸਾਰ ਜਿਹੜਾ ਦੋ ਤਰੀਕੇ ਨਾਲ ਚੱਲਦਾ ਹੈ। ਇੱਕ ਤਾਂ ਇਹਨੂੰ ਪਰਮਾਰਥ ਦੇ ਹਿਸਾਬ ਨਾਲ ਚਲਾਉਣ ਵਾਲਾ ਫਕੀਰ, ਸਾਧੂ ਦੀ ਸੋਚ ਵਾਲਾ ਵਿਅਕਤੀ, ਉਹ ਤਾਂ ਕਹਿੰਦਾ ਆਗ ਲਗੀ ਬਸਤੀ ਮੇਂ, ਫਕੀਰ ਬੈਠਾ ਮਸਤੀ ਮੇਂ। ਉਹ ਕਹਿੰਦਾ ਮੈਨੂੰ ਜਲੇ ਨਾ ਮਤਲਬ ਨਹੀਂ, ਮੈਨੂੰ ਨਾ ਜਲੇ ਨਾ ਮਤਲਬ ਨਹੀਂਗਾ। ਤੇ ਲੇਕਿਨ ਜਿਹੜੇ ਸੰਸਾਰ ਦੇ ਵਿੱਚ ਰਹਿ ਰਹੇ ਹਨ, ਸੰਸਾਰ ਨੂੰ ਸਮਝਦੇ ਹਨ, ਸੰਸਾਰ ਦੇ ਹਿਸਾਬ ਨਾਲ ਚੱਲਦੇ ਹਨ, ਦੁੱਖ ਸੁੱਖ ਮਹਿਸੂਸ ਕਰਦੇ ਹਨ, ਉਹਨਾਂ ਦੇ ਲਈ ਤਾਂ ਜੋ ਵੀ ਹੈ ਇਹ ਸਭ ਸੱਚ ਹੈ। ਇਸ ਲਈ ਇਸ ਕਹਾਣੀ ਦਾ ਫਿਲਹਾਲ ਤਾਂ ਕੋਈ ਐਂਡ ਨਹੀਂ ਨਿਕਲ ਸਕਦਾ, ਕਿਉਂਕਿ ਸਮਾਂ ਇਤਨਾ ਭਿਅੰਕਰ ਆ ਰਿਹਾ ਹੈ, ਇਤਨਾ ਜ਼ਬਰਦਸਤ ਸਮਾਂ ਆ ਰਿਹਾ ਹੈ ਕਿ ਉਹਨੂੰ ਰੋਕਣ ਵਾਸਤੇ ਜਿਤਨੇ ਵੀ ਸਾਧੂ ਮਹਾਤਮਾ, ਨਾਮ ਬੰਦਗੀ ਵਾਲੀਆਂ ਰੂਹਾਂ ਨੇ, ਕਿਸੇ ਦਾ ਵੀ ਧਿਆਨ ਵੀ ਖਿੰਡੇ ਨਾ, ਉਹ ਸਭ ਇਕਾਗਰ ਹੋ ਕੇ ਅਰਦਾਸਾਂ, ਬੇਨਤੀਆਂ, ਬੰਦਗੀਆਂ ਕਰਦੇ ਹਨ। ਸਾਰੀ ਸਾਰੀ ਰਾਤ ਬੈਠਦੇ ਹਨ, ਭਜਨ ਬੰਦਗੀ ਕਰਦੇ ਹਨ, ਅਰਦਾਸਾਂ ਕਰਦੇ ਹਨ, ਸੱਚੇ ਪਾਤਸ਼ਾਹ ਤਰਸ ਕਰ, ਇਹ ਸੰਸਾਰ ਅੱਗ ਵਿੱਚ ਜਲ ਰਿਹਾ ਹੈ। ਕੋਈ ਧਰਮਾਂ ਨੂੰ ਲੈ ਕੇ, ਕੋਈ ਪ੍ਰਵਾਸੀ ਮਜ਼ਦੂਰਾਂ ਨੂੰ ਲੈ ਕੇ, ਕੋਈ ਵਿਦੇਸ਼ਾਂ ਤੋਂ, ਕੋਈ ਕਿਵੇਂ ਕੋਈ ਕਿਵੇਂ, ਹਰ ਬੰਦਾ ਦੁਖੀ ਹੈ। ਤੂੰ ਕਿਰਪਾ ਕਰ। ਕਦੇ ਪਾਣੀ ਦੀ ਮਾਰ, ਕਦੇ ਭੁਚਾਲ, ਕਦੇ ਕੁਛ, ਕਦੇ ਜੰਗ ਯੁੱਧ। ਇਹ ਪਰਿਵਰਤਨ ਹੋਣਾ ਹੀ ਹੋਣਾ ਹੈ। ਲੇਕਿਨ ਜੋ ਸਾਧੂ ਮਹਾਤਮਾ ਹਨ, ਰੱਬ ਦੇ ਪਿਆਰੇ ਹਨ, ਉਹ ਅਰਦਾਸਾਂ ਬੇਨਤੀਆਂ ਕਰਦੇ ਹਨ। ਆਪਾਂ ਵੀ ਸਾਰੇ ਰਲ ਮਿਲ ਕੇ ਅਰਦਾਸ ਬੇਨਤੀ ਹੀ ਕਰ ਸਕਦੇ ਹਾਂ। ਆਓ ਸਾਰੇ ਆਪਾਂ ਅਕਾਲ ਪੁਰਖ ਮੂਹਰੇ ਬੇਨਤੀ ਕਰੀਏ ਕਿ ਜੋ ਆਉਣ ਵਾਲਾ ਸਮਾਂ ਹੈ, ਉਹ ਸੁਖਮਈ ਹੋਵੇ ਪੂਰੇ ਸੰਸਾਰ ਦੇ ਲਈ, ਪੂਰੀ ਦੁਨੀਆ ਦੇ ਲਈ। ਸਭ ਪ੍ਰੇਮ ਨਾਲ, ਪਿਆਰ ਨਾਲ ਰਹਿਣ ਔਰ ਇੱਥੇ ਕੋਈ ਕਿਸੇ ਨੂੰ ਨਫ਼ਰਤ ਨਾ ਕਰੇ। ਇਹ ਜਿਹੜਾ ਸੰਸਾਰ ਹੈ ਇੱਕ ਸੁਪਨੇ ਵਾਂਗ ਹੈ, ਇੱਕ ਪਰਦਾ ਹੈ ਔਰ ਇਸ ਤੇ ਜੋ ਚੱਲ ਰਹੇ ਹਨ, ਜੰਗਾਂ ਜੁੱਧਾਂ ਹੋ ਰਹੀਆਂ ਹਨ, ਇਹ ਇੱਕ ਫਿਲਮ ਦੀ ਤਰ੍ਹਾਂ ਹੈ। ਜਦੋਂ ਇਨਸਾਨ ਮਰ ਜਾਂਦਾ ਹੈ, ਉਹਦਾ ਸਰੀਰ ਮਰ ਜਾਂਦਾ ਹੈ, ਤਾਂ ਇਹ ਇੱਕ ਸੁਪਨੇ ਵਾਂਗ ਹੀ ਲੱਗਦਾ ਹੈ। ਬਸ ਕੁਛ ਸਕਿੰਟਾਂ ਦੀ ਗੱਲ ਹੁੰਦੀ ਹੈ, ਲੇਕਿਨ ਸਾਰੀ ਜ਼ਿੰਦਗੀ ਇਨਸਾਨ ਦੁਖੀ ਰਹਿੰਦਾ ਹੈ ਇਹਨਾਂ ਗੱਲਾਂ ਦੇ ਵਿੱਚ ਫਸ ਕੇ। ਆਪਾਂ ਸਾਰੇ ਇਸ ਗੱਲਾਂ ਚੋਂ ਨਿਕਲ ਕੇ ਅਕਾਲ ਪੁਰਖ ਵਾਹਿਗੁਰੂ ਦੀ ਸ਼ਰਨ ਲਈਏ, ਆਪਣੀਆਂ ਗਲਤੀਆਂ ਤੋਂ ਤੌਬਾ ਕਰਕੇ ਆਪਾਂ ਦੂਸਰਿਆਂ ਨੂੰ ਵੀ ਪ੍ਰੇਮ ਕਰਨਾ ਸਿਖਾਈਏ ਔਰ ਨਫ਼ਰਤਾਂ ਈਰਖਾ ਭੁੱਲ ਕੇ ਉਹਦਾ ਨਾਮ ਜਪੀਏ ਔਰ ਇੱਕ ਸੁਖੀ ਜ਼ਿੰਦਗੀ ਬਤੀਤ ਕਰੀਏ। ਇਤਨੀਆਂ ਬੇਨਤੀਆਂ ਪ੍ਰਵਾਨ ਕਰਿਓ। ਸੋ ਬਾਕੀ ਅਗਲੀ ਵਾਰ ਦਰਸ਼ਨ ਕਰਾਂਗੇ ਤੁਹਾਡੇ ਸਾਰਿਆਂ ਦੇ। ਬਹੁਤ ਬਹੁਤ ਧੰਨਵਾਦ ਸਾਰੀ ਵੀਡੀਓ ਦੇਖੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।